ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹਦਾ ਵਿਸਾ ਸੱਤ ਸੌ ਤੇਰਾਂ ਕਤੇ ਟੋਡੀ ਮਹੱਲਾ ਪੰਜਵਾਂ ਘਰ ਦੂਜੇ ਚੌਪ ਦੇ ਵਿੱਚ ਰੂਪ ਦੇ ਵਿੱਚ। ਸੰਤ ਟਹਿਲ ਸੋਈ ਹੈ ਲਾਗਾ ਜਿਸ ਮਸਤਕ ਲਿਖਿਆ ਲਿਖੋਗ। ਕਹੋ ਨਾਨਕ ਇੱਕ ਬਿਨ ਦੂਜਾ ਅਵਰ ਨ ਕਰਨੇ ਜੋਗ। ਕਹਿੰਦਾ ਮਾਲਕ ਤੋਂ ਬਿਨਾਂ ਕੋਈ ਸਾਨੂੰ ਸਾਡਾ ਜੀਵਨ ਮਰਨ ਸਫਲ ਨਹੀਂ ਕਰ ਸਕਦਾ। ਜਾਂ ਇਹ ਚੀਜ਼ ਦਾ ਪਤਾ ਲੱਗਿਆ, ਫਿਰ ਮਾਲਕ ਕਹਿੰਦੇ ਆ ਵੀ ਅਸੀਂ ਤੇਰੇ ਕੋਲ ਫਸ ਚੁੱਕੇ ਹਾਂ। ਧਾਇਓ ਰੇ ਮਨ ਦੈ ਦਿਸ ਧਾਇਓ, ਮਾਇਆ ਮਗਨ ਸਵਾਦ ਲੋਭ ਮੋਹਿਓ, ਤਿਨ ਪ੍ਰਭ ਆਪ ਭੁਲਾਇਓ। ਵੀ ਅਸੀਂ ਜਦ ਤੇਰੇ ਦੇ ਗਏ, ਫਿਰ ਮਾਲਕ ਨੇ ਆਪ ਭੁਲਾਤਾ। ਦੇ ਭਵਾਲੀ ਪੁਰਖ ਵਿਧਾਤੇ ਬਹੁਤ ਬਹੁਤ ਜਨਮਾਂ ਜਨਮ ਚ ਪਾਤਾ। ਕਿਉਂ ਅਸੀਂ ਉਹਦੀ ਕਥਾ ਸੰਗਤ ਦੇ ਵਿੱਚ ਜਾ ਕੇ ਲਾਈ ਨਹੀਂ ਹੈਗੀ ਮਨ ਨੂੰ। ਹਰ ਕਥਾ ਹਰ ਜਸ ਸਾਧ ਸੰਗਤ ਸਿਉ ਇੱਕ ਮੋਹਤ ਨ ਇਹ ਮਨ ਲਾਇਓ। ਵਿਕਸਿਓ ਪੇਖ ਰੰਗ ਕੁਸੁੰਭ ਕੋ ਪਰ ਗ੍ਰਹਿ ਜੋਹਨ ਜਾਇਓ। ਅਸੀਂ ਤ੍ਰੈ ਗੁਣ ਦੇਖ ਕੇ ਫਸ ਗਏ, ਤ੍ਰੈ ਗੁਣ ਨਾਲ ਪਿਆਰ ਪੈ ਲਿਆ। ਜਾਂ ਪਿਆਰ ਪੈ ਗਿਆ ਫਿਰ ਸਾਡਾ ਹਾਲ ਕੀ ਹੋਇਆ? ਜਿਵੇਂ ਤੇਲੀ ਦਾ ਬਲਦ ਹੁੰਦਾ ਨਾ, ਇਸੇ ਤਰ੍ਹਾਂ ਮਾਲਕ ਕਹਿੰਦਾ ਧਾਵਤ ਕਉ ਧਾਵੇ ਬਹੁ ਭਾਤੀ ਜਿਉ ਤੇਲੀ ਬਲਦ ਪਰਮਾਇਓ। ਜਾਂ ਤੇਲੀ ਦਾ ਬਲਦ ਹੁੰਦਾ ਸੀ ਅੱਗੇ, ਉਹਨੇ ਕਹਿਣਾ ਮੇਰਾ ਤੇਲ ਕੱਢ ਦੇ। ਉਹਦੇ ਬਲਦ ਨੂੰ ਪਾਣੀ ਨਾਲ ਪੱਠੇ ਦਾ ਟਾਈਮ ਨਹੀਂ ਮਿਲਦਾ ਸੀਗਾ। ਇਸੇ ਤਰ੍ਹਾਂ ਜਿਹੜਾ ਮਨਮੁਖ ਆ ਉਹ ਬਿਰਥਾ ਜਨਮ ਗਵਾਈ ਜਾਂਦਾ, ਬਿਨਾਂ ਸ਼ਿੰਗਾਰ ਸਾਜ ਤੋਂ ਪਾਈ ਜਾਂਦਾ। ਮਾਨੁਖ ਬਿਨ ਬੂਝੇ ਬਿਰਥਾ ਆਇਆ, ਅਨਕ ਸਾਜ ਸ਼ਿੰਗਾਰ ਬਹੁ ਕਰਤਾ ਜਿਉ ਮਿਰਤਕ ਉਡਾਇਆ। ਜੇ ਇਹ ਚੀਜ਼ ਦਾ ਭੇਤ ਆ ਕੇ ਪਤਾ ਲੱਗਿਆ ਵੀ ਜਿਵੇਂ ਮਿਰਤਕ ਹੁੰਦਾ, ਮਿਰਤ ਮਤਲਬ ਮਿੱਟੀ ਬਣਿਆ ਹੁੰਦਾ, ਉਹਨੂੰ ਕੋਈ ਪਤਾ ਨਹੀਂ ਹੁੰਦਾ, ਜੋ ਮਰਜ਼ੀ ਦੱਬ ਦਿਉ ਸਾੜ ਦਿਉ, ਉਹੀ ਨਿਆਂ ਬਣਦਾ ਆ, ਇਹੀ ਪਾਵਰ ਮਿਲਦੀ ਉਹਨੂੰ। ਜਦ ਸੰਗਤ ਨੂੰ ਛੱਡ ਜਾਂਦਾ, ਹਿਰਦੇ ਵਿੱਚ ਨਾਮ ਨਹੀਂ ਵਸਦਾ, ਫਿਰ ਇਹਦਾ ਜੂਨਾਂ ਵਿੱਚ ਮਨ ਚਲੇ ਜਾਂਦਾ। ਜਦ ਸੰਗਤ ਮਿਲਦੀ ਆ ਫਿਰ ਦੱਸਦੇ ਆ ਪਇਓ ਅਨੁਗ੍ਰਹਿ ਜਾਂ ਕੋ ਪ੍ਰਭ ਕੋ ਤਿਸ ਹਿਰਦੇ ਨਾਮ ਵਸਾਇਆ, ਸਾਧ ਸੰਗਤ ਕੇ ਪਾਸੇ ਪਰਿਓ ਜਨ ਨਾਨਕ ਹਰ ਜਸ ਰਸ ਪਾਇਆ। ਜਾਂ ਮਾਲਕ ਕਿਰਪਾ ਕਰਦਾ ਫਿਰ ਨਾਮ ਦੀ ਦਾਤ ਬਖਸ਼ਦਾ, ਫਿਰ ਹਿਰਦੇ ਦੇ ਵਿੱਚ ਨਾਮ ਵਸ ਜਾਂਦਾ ਹੈ। ਹਿਰਦਾ ਕਿਹਨੂੰ ਕਹਿੰਦੇ ਆ? ਜਿਹੜੀਆਂ ਮਸਤਕ ਆਪਾਂ ਆਲੇ ਦੁਆਲੇ ਇਹਦੇ ਵਿੱਚ ਜਿਹੜੇ ਆਨੰਦ ਸ਼ਬਦ ਸਭ ਚੱਲਦੇ ਆ, ਜਿਹਨੂੰ ਅੰਮ੍ਰਿਤ ਬਾਣੀ ਕਹਿੰਦੇ ਆ, ਹਰ ਕੀ ਕਥਾ ਕਹਿੰਦੇ ਆ, ਹਰੀ ਦਾ ਕੀਰਤਨ ਕਹਿੰਦੇ ਆ, ਉਹ ਵਸ ਜਾਂਦਾ। ਫਿਰ ਮਾਲਕ ਕਿਰਪਾ ਕਰਦਾ, ਕਿਰਪਾ ਨਿਧ ਬਸੋ ਹਿਰਦੇ ਹਰ ਨੀਤ, ਤੈਸੀ ਬੁੱਧ ਕਰੋ ਪ੍ਰਗਾਸਾ, ਆਗੇ ਲਾਗੇ ਪ੍ਰਭ ਸੰਗ ਪ੍ਰੀਤ। ਫਿਰ ਉਹਦੇ ਨਾਲ ਪਿਆਰ ਭਾਵਨਾ ਪੈਂਦੀ ਹਰ ਵਕਤ ਮਾਲਕ ਸਾਡੇ ਕਿਰਪਾ ਕਰਦਾ, ਉਹਦੇ ਚਰਨਾਂ ਜੋੜ ਕੇ ਕਹਿੰਦੇ ਕਹਿੰਦਾ ਗੁਰ ਕੇ ਚਰਨ ਸਰਿਓ ਨੇ ਤੀਰਥ ਹਰ ਕਾ ਨਾਉ। ਫਿਰ ਮਸਤਕ ਦੇ ਜਿਹੜੇ ਸਾਡੇ ਭਾਗ ਆ ਜਾਗ ਪੈਂਦੇ ਆ ਜੀ, ਕਹਿੰਦੇ ਭਾਗ ਠੜੇ ਹਰ ਸੰਤ ਮਾਰੇ, ਜਿਨ ਕਰਤਨ ਹਰਨਾਮਾ, ਪ੍ਰਵਾਨ ਗਣੇ ਸਹੀ ਸਫਲ ਦੇ ਕੰਮ। ਫਿਰ ਉਹ ਅੱਗੇ ਜਾ ਕੇ ਕਹਿੰਦੇ ਮਹਾ ਪਤਿਤ ਤੇ ਹੋਤ ਪੁਨੀਤਾ, ਹਰ ਕੀਰਤਨ ਗੁਣ ਗਾਵੋ, ਆਗਿਆ ਤੁਮਰੀ ਮੀਠੀ ਲਾਗੋ, ਕਿਉ ਤੁਹਾਰਾ ਭਾਵੋ। ਫਿਰ ਜਿਹੜੀ ਉਹਦੀ ਆਵਾਜ਼ ਆ ਮਾਲਕ ਦੀ ਜਿਹੜੀ ਆਪਣੇ ਅੰਦਰ ਆ, ਜਿਹਦੇ ਬਾਰੇ ਪਰੋਏ ਹੋਏ ਆ, ਇਹ ਕਹਿੰਦਾ ਨਾਮ ਕੇ ਧਾਰੇ ਸਗਲੇ ਜੰਤ, ਫਿਰ ਉਹ ਮਿੱਠੀ ਲੱਗਣ ਲੱਗ ਜਾਂਦੀ ਆ, ਉਹਦੇ ਵਿੱਚ ਰਸ ਆਉਣ ਲੱਗ ਜਾਂਦਾ। ਫਿਰ ਮਾਲਕ ਬਖਸ਼ੰਦ ਹੋ ਜਾਂਦਾ, ਸਦ ਬਖਸ਼ੰਦ ਸਦਾ ਮਿਹਰਬਾਨਾ, ਸਭਨਾ ਦੇ ਆਧਾਰੀ, ਨਾਨਕ ਦਾਸ ਸੰਤ ਪਾਸੇ ਪਰਿਓ, ਰਾਖ ਲਿਓ ਵਾਰੀ। ਫਿਰ ਇਸ ਤਰ੍ਹਾਂ ਮਾਲਕ ਕਹਿੰਦਾ ਰਸਨਾ ਗੁਣ ਗੋਪਾਲ ਨਿਧ ਗਹਿਣ, ਹਰ ਵਕਤ ਉਹ ਰਸਨਾ ਦੇ ਨਾਲ ਮਾਲਕ ਦੇ ਗੀਤ ਗਾਉਂਦਾ। ਸ਼ਾਂਤ ਸਹਿਜ ਰੈਸ ਮਨ ਉਪਜੋ, ਸਗਲੇ ਦੁੱਖ ਪਲਾਇਣ। ਵੀ ਸ਼ਾਂਤ ਦੇ ਵਿੱਚ ਜਾ ਕੇ, ਸਹਿਜ ਦੇ ਜਾ ਕੇ ਸਾਡੇ ਦੁੱਖ ਕੱਟੇ ਜਾਂਦੇ, ਜਿਵੇਂ ਅੱਜ ਮਾਲਕ ਨੇ ਬਖਸ਼ ਕੀਤੀ ਆ। ਚਰਨ ਸੰਤ ਟਹਿਲ ਸੋਈ ਹੈ, ਲਾਗਾ ਜਿਸ ਮਸਤਕ ਲਿਖਿਆ ਲਖੋਗ, ਕਹੋ ਨਾਨਕ ਏਕ ਬਿਨ ਦੂਜਾ ਅਵਰ ਨ ਕਰਣ ਜੋਗ। ਅਸੀਂ ਤੁਰਦੇ ਫਿਰਦੇ ਬਹਿੰਦੇ ਉੱਠਦੇ ਮਾਲਕ ਨੂੰ ਯਾਦ ਬੜੇ ਪਿਆਰ ਨਾਲ ਜੇ ਅੰਦਰ ਸਵਾ ਜਾਂਦਾ, ਵਾਹ ਗੁਰੂ ਵਾਹ ਗੁਰੂ ਵਾਹ। ਦਿਨ ਦੇ ਵਿੱਚ ਅਸੀਂ ਬਰਾਬਰ ਪਲ ਰੱਖਣਾ ਹੁੰਦਾ, ਧਰਮ ਅਤੇ ਕਰਮ ਦੋਵੇਂ ਬਰਾਬਰ ਰੱਖਣਾ ਹੁੰਦੇ ਆ। ਉਦੋਂ ਬਾਅਦ ਰਾਤ ਨੂੰ ਥੋੜ੍ਹਾ ਸਿਮਰਨ ਕਰਕੇ ਫਿਰ ਆਵਾਜ਼ ਨੂੰ ਪਕੜ ਕੇ ਜਾਂ ਸੁਣ ਵਿੱਚ ਧਿਆਨ ਲਾ ਕੇ ਮਾਲਕ ਦੇ ਦਰ 'ਤੇ ਜਾਣਾ ਹੁੰਦਾ। ਫਿਰ ਸੁਬਾਹ ਉੱਠਦੇ ਸਾਰ ਆਹ ਨਾਸਿਕਾ ਨੂੰ ਬਰਾਬਰ ਦੇਖਣਾ, ਨਾਸਿਕਾ ਬਰਾਬਰ ਹੋ ਗਈਆਂ। ਫਿਰ ਅਸੀਂ ਸੱਜੀ ਅੱਖ ਨੂੰ ਖੱਬੇ ਲਿਆ ਕੇ ਸਿਮਰ ਕਰਕੇ ਸਿਮਰ ਸਿਮਰ ਹਰ ਕਾਰ ਕਰਨਾ। ਇਸ ਤਰ੍ਹਾਂ ਅਸੀਂ ਸਾਡੇ ਅੰਦਰ ਬੁੱਧ ਪ੍ਰਕਾਸ਼ ਹੋ ਜਾਂਦੀ ਆ। ਅਤੇ ਅਸੀਂ ਬੁੱਧ ਕਰੋ ਪ੍ਰਗਾਸਾ, ਲਾਗੇ ਪ੍ਰਭ ਸੰਗ ਪ੍ਰੀਤ। ਇਸ ਤਰ੍ਹਾਂ ਮਾਲਕ ਕਿਰਪਾ ਕਰਦਾ। ਫਿਰ ਮਾਲਕ ਕਹਿੰਦਾ ਨਾਮ ਸਖਾਈ ਸਦਾ ਮੇਰੇ ਸੰਗ, ਹਰ ਨਾਮ ਮੋਖ ਕੋ ਨਿਸਤਾਰੇ, ਤੇ ਬਿਖੇ ਬਿਲਾਸ ਕਹੀਅਤ ਬਹੁ ਤੇਰੇ, ਚਲਤ ਨ ਕਸੂ ਸੰਗਾਰੇ। ਇਸ਼ਟ ਮੀਤ ਨਾਨੁ ਨਾਮ ਨਾਨਕ ਹਰ ਨਾਮ ਮੇਰੇ ਭੰਡਾਰੇ। ਫਿਰ ਮਾਲਕ ਕਿਰਪਾ ਕਰਕੇ ਜਿਹੜਾ ਮੁਖ ਉਜਲ ਹੋ ਜਾਂਦਾ, ਮੁਖ ਉਜਲ ਮਨ ਨਿਰਮਲ ਹੋਈ ਹੈ, ਤੇਰੋ ਰਹੇ ਇਹਾਂ ਉਹਾਂ ਲੋਗ। ਫਿਰ ਸਾਡੇ ਮਾਲਕ ਤ੍ਰੈ ਗੁਣ ਦੇ ਵਿੱਚ ਉੱਥੇ ਵਜ ਵੀ ਅਸੀਂ ਹਰ ਵਕਤ ਮਾਲਕ ਦੇ ਦਰ 'ਤੇ ਉਸ ਦਰ 'ਤੇ ਬੇਨਤੀ ਕਰ ਕਰਦੇ ਹਾਂ। ਕਰੋ ਬੇਨਤੀ ਸਾਧ ਸੰਗਤ ਹਰ ਭਗਤ ਬਸਲ ਸੁਣ ਆਇਓ, ਨਾਨਕ ਭਾਗ ਪਰਿਓ ਹਰ ਪਾਸੇ ਰਾਖ ਲਾਜ ਅਪਣਾਇਓ।
ਫਿਰ ਮਾਲਕ ਪੰਜਾਂ ਦੂਤਾਂ ਬਚਾ ਲੈਂਦਾ। ਕੀ ਕਹਿੰਦੇ ਆ ਮਾਲਕ? ਮਾਲਕ ਬਖਸ਼ ਕਰਦੇ ਆਪਾਂ ਨੂੰ। ਪਰ ਉਪਕਾਰ ਨਾ ਕਬੂ ਕੀਏ ਨਹੀਂ ਸਤਿਗੁਰ ਸੇਵ ਧਿਆਇਆ, ਪੰਜ ਦੂਤ ਰਚ ਸੰਗਤ ਗੋਸ਼ਟ ਮਤ ਮਾਰੋ ਮਤ ਮਾਇਆ। ਕਹਿੰਦਾ ਜਿੰਨਾ ਚਿਰ ਸੰਗਤ ਦੇ ਵਿੱਚ ਆ ਕੇ ਸੇਵਾ ਨਹੀਂ ਕਰਦੇ, ਸੰਗਤ ਜਾ ਕੇ ਬਹਿੰਦੇ ਨਹੀਂ ਹੈਗੇ, ਉਹਨਾਂ ਤੱਕ ਸਾਡੇ ਪੰਜ ਦੂਤ ਪਿੱਛੋਂ ਨਹੀਂ ਹਟਦੇ ਹੈਗੇ। ਇਸ ਤਰ੍ਹਾਂ ਗੁਰੂ ਮਾਲਕ ਨੇੜੇ ਆ। ਕੀ ਕਹਿੰਦੇ ਆ? ਸਾਦੀ ਨਿਕਟ ਜਾਣੂ ਪ੍ਰਭ ਸੁਆਮੀ, ਸਗਲ ਰੇਣ ਹੋਏ ਰਹੀਏ, ਸਾਧੂ ਸੰਗਤ ਹੋਏ ਪ੍ਰਾਪਤ ਤਾਂ ਪ੍ਰਭ ਆਪਣਾ ਲਈਏ। ਇਸ ਤਰ੍ਹਾਂ ਸਾਧੂ ਨਾਲ ਰਲ ਕੇ ਜਿਵੇਂ ਭਾਈ ਸੇਵਾ ਸਿੰਘ ਥਰਮਾਲਾ ਮਿਲੇ, ਉਹਨਾਂ ਤਰੀਕਾ ਦੱਸਿਆ। ਫਿਰ ਸਾਨੂੰ ਸੰਤਾਂ ਦੀ ਟਹਿਲ ਦਾ ਪਤਾ ਲੱਗ ਗਿਆ। ਸੰਤ ਟਹਿਲ ਸੋਈ ਹੈ ਲਾਗਾ ਜਿਸ ਮਸਤਕ ਲਿਖਿਆ ਲਿਖੋ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।